25 26 ਤੇ 27 ਫਰਵਰੀ ਨੂੰ ਫੇਰ ਬਦਲੇਗਾ ਮੌਸਮ ਪੈ ਸਕਦਾ ਹੈ ਪਾਰਮੀ ਆਪ ਕਾਂਗਰਸ ਚਾਰ ਸੂਬਿਆਂ ਤੇ ਚੰਡੀਗੜ੍ਹ ਵਿੱਚ ਇਕੱਠਿਆਂ ਲੜੇਗੀ ਚੋਣ ਪੰਜਾਬ 'ਚ ਨਹੀਂ ਬਣੀ ਸਹਿਮਤੀ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਸਰਕਾਰ ਵਪਾਰ ਮੇਲੇ ਦੀ ਸ਼ੁਰੂਆਤ ਪੰਜਾਬ 'ਚ ਹੋਵੇਗਾ ਹੋਰ ਨਿਵੇਸ਼ ਕਿਸਾਨਾਂ ਦਾ ਦਿੱਲੀ ਕੂਚ 29 ਫਰਵਰੀ ਤੱਕ ਮੁਲਤਵੀ ਸਯੁਕਤ ਕਿਸਾਨ ਮੋਰਚੇ ਦਾ ਵੱਡਾ ਐਲਾਨ ਹੌਣ ਖਬਰਾਂ ਵਿਸਤਾਰ ਦੇ ਨਾਲ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਪੰਜਾਬ ਵਿੱਚ ਲੋਕ ਸਭਾ ਚੋਣਾਂ ਇਕੱਠਿਆਂ ਲੜਨ ਨੂੰ ਲੈ ਕੇ ਸਹਿਮਤੀ ਨਹੀਂ ਬਣੀ ਹੈ ਇਸ ਮਾਮਲੇ ਨੂੰ ਲੈ ਕੇ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸਸਪੈਂਸ ਖਤਮ ਹੋ ਗਿਆ ਹੈ ਕਾਂਗਸੀ ਆਗੂ ਪਹਿਲੇ ਦਿਨ ਤੋਂ ਹੀ ਕਹਿ ਰਹੇ ਸਨ ਕਿ ਉਹਨਾਂ ਨੇ ਪੂਰੇ ਸੂਬੇ ਵਿੱਚ ਵੱਖਰੀ ਚੋਣ ਲੜਨ ਦਾ ਮਾਮਲਾ ਪਾਰਟੀ ਹਾਈ ਕਮਾਂਡ ਸਮੇਂ ਰੱਖਿਆ ਹੈ ਇਸ ਦੇ ਨਾਲ ਹੀ ਸੀਐਮ ਭਗਵੰਤ ਮਾਨ ਨੇ ਵੀ 13 0 ਨਾਲ ਜਿੱਤ ਦਰਜ ਕਰਨ ਦਾ ਦਾਅਵਾ ਕੀਤਾ ਸੀ ਦੇਸ਼ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਕਾਂਗਰਸ ਵੱਲੋਂ ਮੁਕੁਲ ਵਾਸਮਿਕ ਨੇ ਕਿਹਾ ਹੈ ਕਿ ਆਪ ਅਤੇ ਕਾਂਗਰਸ ਗੁਜਰਾਤ, ਦਿੱਲੀ, ਹਰਿਆਣਾ, ਗੋਆ ਅਤੇ ਚੰਡੀਗੜ੍ਹ ਚ ਗੱਡ ਜੋੜ ਨਾਲ ਚੋਣਾਂ ਲੜਨਗੀਆਂ। ਆਮਦੀ ਪਾਰਟੀ ਦਿੱਲੀ ਦੀਆਂ 4 ਸੀਟਾਂ ਤੇ ਚੋਣਾਂ ਲੜੇਗੀ। ਕਾਂਗਰਸ ਨੇ ਚਾਂਦਨੀ ਚੌਂਕ ਸਮੇਤ 3 ਸੀਟਾਂ ਜੁਣੀਆ ਹਨ। ਜਦਕਿ ਕਾਂਗਰਸ ਚੰਡੀਗੜ੍ਹ ਲੋਕ ਸਭਾ ਚੋਣਾਂ ਅਤੇ ਗੋਆ ਦੋਵਾਂ ਸੀਟਾਂ ਤੇ ਉਮੀਦਵਾਰ ਖੜੇ ਕਰੇਗੀ। ਸ਼ਨੀਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੂਬੇ ਦੇ ਕਾਰਪੋਰੇਟ ਭਾਈਚਾਰੇ ਨੂੰ ਆ ਰਹੀਆਂ ਪਰੇਸ਼ਾਨੀਆਂ ਦੇ ਹੱਲ ਹੀ ਆਪਣੀ ਕਿਸਮ ਦੀ ਪਹਿਲੀ ਸਰਕਾਰ ਵਪਾਰ ਮੇਲੀ ਦੀ ਸ਼ੁਰੂਆਤ ਕੀਤੀ ਇਸ ਮੇਲੀ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਪਾਣ ਨੇ ਕਿਹਾ ਕਿ ਆਪਣੀ ਕਿਸਮ ਦੀ ਇਹ ਸਪਹਿਲੀ ਪਹਿਲ ਕਦਮੀ ਦਾ ਮੁੱਖ ਮਕਸਦ ਵਪਾਰੀ ਭਾਈਚਾਰੇ ਦੀ ਭਲਾਈ ਯਕੀਨੀ ਬਣਾਉਣਾ ਹੈ ਸਯੁਕਤ ਕਿਸਾਨ ਮੋਰਚੇ ਨੇ ਆਪਣੇ ਦਿੱਲੀ ਚੱਲੋ ਮਾਰਚ ਨਤੀ ਫਰਵਰੀ ਤੱਕ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ ਗੱਲ ਕਿਸਾਨ ਜਥੇਬੰਦੀ ਦੇ ਆਗੂ ਸਰਵਜ ਸਿੰਘ ਪੰਦੇਰ ਨੇ ਖਨੋਰੀ ਸਰਦ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਹੀ ਹੈ ਉਹਨਾਂ ਦੱਸਿਆ ਕਿ ਅਗਲੀ ਰਣਨੀਤੀ 29 ਫਰਵਰੀ ਤੱਕ ਤੈਅ ਕੀਤੀ ਜਾਵੇਗੀ ਉਹਨਾਂ ਕਹੇ ਕਿ ਅਸੀਂ ਸਾਰੇ ਦੁਖੀ ਹਾਂ ਅਸੀਂ ਆਪਣੇ ਨੌਜਵਾਨ ਸ਼ੁਭਕਰਨ ਸਿੰਘ ਨੂੰ ਗਵਾ ਦਿੱਤਾ ਹੈ ਅਸੀਂ 27 ਫਰਵਰੀ ਨੂੰ ਕਿਸਾਨ ਯੂਨੀਅਨ ਦੀ ਮੀਟਿੰਗਾਂ ਕਰਨਗੇ ਅਤੇ 29 ਫਰਵਰੀ ਨੂੰ ਅੰਦੋਲਨ ਲਈ ਆਪਣੇ ਅਗਲੇ ਕਦਮ ਦਾ ਐਲਾਨ ਕਰਾਂਗੇ ਜਿਹੜਾ ਫੈਸਲਾ ਦੋਵਾਂ ਫੋਰਮਾਂ ਨੇ ਖਨੌਰੀ ਬਾਰਡਰ ਤੇ ਉਹਨਾਂ ਦੀਆਂ ਸੀਨੀਅਰ ਲੀਡਰਸ਼ਿਪ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਕੀਤਾ ਸੀਗਾ ਵੀ ਆਪਾਂ ਸ਼ਹੀਦਾਂ ਨੂੰ ਸਮਰਪਿਤ ਸ਼ਹੀਦ ਸੁਖਕਰਨ ਸਿੰਘ ਜੀ ਸੁਭਕਰਨ ਸਿੰਘ ਜੀ ਤੇ ਚਾਰ ਹੋਰ ਸਾਡੇ ਸ਼ਹੀਦ ਹੋਏ ਆ ਇਹਦੋਂ ਕਹਾਂ ਜਿਹੜੇ ਪਹਿਲੇ ਦਿੱਲੀ ਦੇ 750 ਤੋਂ ਪਲੱਸ ਸ਼ਹੀਦ ਆ ਲਹਿਰਾਂ ਦੇ ਸ਼ਹੀਦਾਂ ਨੂੰ ਸਮਰਪਿਤ ਦੋਵਾਂ ਬਾਰਡਰਾਂ ਤੇ ਕੈਂਡਲ ਮਾਰਚ ਕਰਾਂਗੇ ਤੇ ਅੱਜ ਪੰਜਾਬ ਤੇ ਬਹੁਤ ਸਾਰੇ ਹੋਰਨਾ ਸੂਬਿਆਂ ਦੇ ਖਬਰਾਂ ਤਾਂ ਨਹੀਂ ਹੈਗੀਆਂ ਪੰਜਾਬ ਦੀਆਂ ਸਾਥੋਂ ਬਹੁਤ ਸਾਰੇ ਹੋਰਨਾ ਸ਼ਹਿਰਾਂ ਦੇ ਵਿੱਚ ਇਹ ਕੈਂਡਲ ਮਾਰਚ ਸ਼ਹੀਦਾਂ ਨੂੰ ਸਮਰਪਿਤ ਹੋਏ ਹੈਗੇ ਆ ਇੱਥੇ ਸਾਡੀ ਦੇਖੋ ਜ਼ਿੰਮੇਵਾਰੀ ਵੱਧ ਜਾਂਦੀ ਹੁੰਦੀ ਆ ਜਦੋਂ ਲਹਿਰ ਦੇ ਵਿੱਚ ਸ਼ਹਾਦਤ ਹੁੰਦੀ ਆ ਲਹਿਰ ਚ ਸਾਰੇ ਜਿਹੜੇ ਕਿਸਾਨ ਮਜ਼ਦੂਰ ਨੌਜਵਾਨ ਆਮ ਲੋਕ ਆਉਂਦੇ ਆ ਉਹਨਾਂ ਦੇ ਮਾਈਂਡ ਚ ਕੋਈ ਸੁਪਨਾ ਹੁੰਦਾ ਵਾ ਕੁਝ ਲੈ ਕੇ ਆਉਂਦੇ ਆ ਔਰ ਫਿਰ ਉਹ ਜਿਹੜੇ ਕਾਰਜ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ ਉਹਨੂੰ ਕਾਰਜ ਨੂੰ ਸਮਰਪਿਤ ਹੋ ਕੇ ਸ਼ਹਾਦਤ ਹੁੰਦੀ ਹੁੰਦੀ ਆ ਪਰ ਹਾਲੇ ਉਹ ਕਾਰਜ ਪੂਰੇ ਨਹੀਂ ਹੋਏ ਹੈਗੇ ਹਜੇ ਉਹ ਕਾਰਜ ਅਧੂਰੇ ਹੈਗੇ ਆ ਤੇ ਅਸੀਂ ਅੱਜ ਜਿੱਥੇ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਵਾ ਔਰ ਉਹਨਾਂ ਦੇ ਮਾਪੇ ਦੇ ਧੰਨਵਾਦੀ ਜਿੰਨਾ ਇਹੋ ਜੇ ਸੁਪੁੱਤਰ ਪੈਦਾ ਕਰਕੇ ਲਹਿਰ ਨੂੰ ਸਮਰਪਿਤ ਕੀਤੇ ਆ ਉਹਨਾਂ ਕੁਰਬਾਨੀਆਂ ਕੀਤੀਆਂ ਵਾ ਉਹਨਾਂ ਪਰਿਵਾਰਾਂ ਦੇ ਧੰਨਵਾਦੀਆਂ ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ ਉਹਨਾਂ ਪਿੰਡਾਂ ਦੇ ਧੰਨਵਾਦੀਆਂ ਜਿਨ੍ਹਾਂ ਪਿੰਡਾਂ ਤੋਂ ਅਜਿਹੇ ਜੋਧੇ ਜਿਹੜੇ ਸਾਡੀਆਂ ਦੇਸ਼ ਲੈਵਲ ਦੀਆਂ ਮੰਗਾਂ ਨੂੰ ਸਮਰਪਿਤ ਹੋ ਕੇ ਲਹਿਰ ਚਾਏ ਆ ਤੇ ਉਹ ਕਾਰਜ ਪੂਰੇ ਕਰਨ ਤੱਕ ਦਾ ਅੱਜ ਸਾਰੇ ਦੋਵਾਂ ਫੋਰਮਾਂ ਨੇ ਕਿਸਾਨਾਂ ਨੇ ਮਜ਼ਦੂਰਾਂ ਨੇ ਨੌਜਵਾਨਾਂ ਨੇ ਇਹ ਵਾਅਦਾ ਕੀਤਾ ਵਾ ਕਿ ਅਸੀਂ ਇਸ ਅੰਦੋਲਨ ਨੂੰ ਜਦੋਂ ਤੱਕ ਜਿਹੜੇ ਕਾਰਜ ਵਾਸਤੇ ਅੰਦੋਲਨ ਲੜਿਆ ਜਾ ਰਿਹਾ ਕਾਰਜ ਪੂਰਾ ਨਹੀਂ ਕਰ ਲੈਂਦੇ ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ ਇਸ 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 ਕਰਕੇ ਅੱਜ ਦਾ ਕੈਂਡਲ ਮਾਰਚ ਸੀਗਾ ਇਹਦੋਂ ਗਾ ਕੱਲ ਅਸੀਂ ਜੋ ਦਵਾ ਫੋਰਮਾ ਦਾ ਫੈਸਲਾ WTO ਦੀਆਂ ਨੀਤੀਆਂ ਜਿਹਦੇ ਤੇ ਬਹੁਤ ਕੰਟਰਡਿਕਸ਼ਨ ਹੈਗੀ ਆ ਕਈ ਬੁੱਧੀਜੀਵੀ ਟਾਰਗੇਟ ਕਰਦੇ ਨੇ ਤੁਸੀਂ ਕਹਿੰਦੇ ਕ ਮੰਤਰੀ ਸਮਝੌਤੇ ਨੂੰ ਚੈਲੰਜ ਕਰਦੇ ਜੀ ਵੀ ਇਹ ਤਾਂ ਬਹੁਤ ਚਿਰਦਾ ਹੋਇਆ ਜੀ ਅਸੀਂ ਜਤਨ ਕਰਾਂਗੇ ਕੱਲ ਬੁੱਧੀਜੀਵੀਆਂ ਨੂੰ ਸੱਦ ਕੇ ਖੇਤੀ ਸੈਕਟਰ ਨੂੰ ਕਿਵੇਂ ਪ੍ਰਭਾਵਿਤ ਕਰਨਾ ਡਬਲਿਊਟੀਓ ਦੀ ਪਾਲਿਸੀ ਨੇ ਉਹਦੇ ਤੇ ਚਾਨਣਾ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਸਾਹਮਣੇ ਰੱਖਿਆ ਜਾ ਸਕੇ ਗੱਲ ਸਾਫ਼ ਕੀਤੀ ਜਾ ਸਕੇ ਉਹ ਕਿਉਂ ਆਹ ਦਿਨ ਚੁਣੇ ਗਏ ਆ ਕਿਉਂਕਿ 26 ਤੋਂ ਲੈ ਕੇ 29 ਤੱਕ ਡਬਲਿਊਟੀਓ ਦੀ ਮੀਟਿੰਗ ਮਿਡਲ ਈਸਟ ਦੇ ਮੁਲਕਾਂ ਵਿੱਚ ਹੋਣ ਜਾ ਰਹੀ ਹੈਗੀ ਆ ਤੇ ਆਪਾਂ ਭਾਰਤ ਦੇ ਕਿਸਾਨ ਮਜ਼ਦੂਰ ਉਹਦਾ ਵਿਰੋਧ ਕਰਕੇ ਉਹ ਨੀਤੀਆਂ ਜਿਹੜੀਆਂ ਵਾ ਦੇਸ਼ ਦੇ ਕਿਸਾਨਾਂ ਮਜ਼ਦੂਰ ਦੇ ਹੱਕ ਚੋਂ ਇਸ ਕਰਕੇ ਭਾਰਤ ਸਰਕਾਰ ਕੋ ਮੰਗ ਕਰਾਂਗੇ ਵੀ ਭਾਰਤ ਸਰਕਾਰ ਖੇਤੀ ਸੈਕਟਰ ਤੋਂ ਡਬਲਿਊਟੀਓ ਤੋਂ ਬਾਹਰ ਕੱਢ ਲਵੇ ਤਾਂ ਹੀ ਅਸੀਂ ਬਚ ਸਕਦੇ ਹੈਗੇ ਆ ਤੋ ਇਹਦੋਂ ਗਾਹਾਂ 26 ਨੂੰ ਦੇਸ਼ ਦੇ ਹਰੇਕ ਪਿੰਡ ਗਲੀ ਕਸਬਾ ਕੂਚੇ ਦੇ ਵਿੱਚ ਡਬਲਿਊਟੀਓ ਤੇ ਵਿਸ਼ੂਪਾਰਸ ਡਬਲਿਊਟੀਓ ਤੇ ਕਾਰਪੋਰੇਟ ਘਰਾਣਿਆਂ ਦੇ ਔਰ ਇਹਦੇ ਨਾਲ ਹੋਰ ਕਿਸੇ ਵੀ ਕੇਂਦਰ ਦੇ ਮੰਤਰੀ ਦੀ ਫੋਟੋ ਲਾਈ ਜਾ ਸਕਦੀ ਆ ਉਹਨਾਂ ਦੇ ਅਰਥੀ ਫੂਕ ਮਜਾਰੇ ਕੀਤੇ ਜਾਣਗੇ ਔਰ ਇਹਦੋ ਗਾਹਾਂ ਇੱਥੇ ਦਿਓ ਕਦ ਵੱਡੇ ਪੁਤਲੇ ਬਣਾਵਾਂਗੇ ਡਬਲਿਊਟੀਓ ਦੇ ਤੇ ਕਾਰਪੋਰੇਟ ਦੇ ਦੁਪਹਿਰ ਬਾਅਦ ਇੱਥੇ ਪੁਤਲਾ ਦਹਨ ਜਿਹੜਾ ਵਾ ਦੋਵਾਂ ਤੇ ਖਨੌਰੀ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ ਦੋਵੇਂ ਫੋਰਮਾਂ ਵੱਲੋਂ ਕੀਤਾ ਜਾਣਾ ਹੈਗਾ 27 ਨੂੰ ਅਸੀਂ ਦੋਆ ਫੋਰਮਾਂ ਵੱਲੋਂ ਆਪੋ ਆਪਣੇ ਫੋਰਮ ਦੀ ਮੀਟਿੰਗ ਕਰਾਂਗੇ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਆਪੋ ਆਪਣੀਆਂ ਮੀਟਿੰਗਾਂ ਕਰਾਂਗੇ 28 ਨੂੰ ਸਾਂਝੀ ਰਣਨੀਤੀ ਤੈਅ ਕਰਾਂਗੇ ਕਿਸ ਕਿਸਮ ਦੀ ਪਾਲਿਸੀ ਬਣਾਉਣੀ ਆ ਸਾਰੇ ਘਟਨਾ ਕ੍ਰਮ ਤੇ ਪੂਰੀ ਗੰਭੀਰਤਾ ਨਾਲ ਜਦੋਂ ਹਾਕਮ ਸਾਡੇ ਕਿਸਾਨਾਂ ਨੂੰ ਸਾਡੇ ਨੌਜਵਾਨਾਂ ਨੂੰ ਸਿੱਧੀ ਐਸਐਲਆਰ ਦੀਆਂ ਗੋਲੀਆਂ ਚਲਾ ਕੇ ਮਾਰਨਾ ਚਾਹੁੰਦਾ ਉਦੀ ਨੀਅਤ ਕਿਹੋ ਜੀ ਆ ਅਸੀਂ ਕਿਸ ਕਿਸਮ ਦੀ ਪਾਲਿਸੀ ਅੱਗੇ ਲੈ ਕੇ ਚੱਲੀਏ ਉਹ ਚਰਚਾ ਕਰਕੇ 29 ਨੂੰ ਜਿਹੜਾ ਉਹਦਾ ਐਲਾਨ ਅਸੀਂ ਤੁਹਾਡੇ ਸਾਹਮਣੇ ਕਰ ਦੇਾਂਗੇ ਅਰੇ ਪੱਕੀ ਗੱਲ ਆ ਭਾਰਤ ਦੇ ਪੰਜਾਬ ਦੇ ਦੇਸ਼ ਦੇ ਕਿਸਾਨ ਮਜ਼ਦੂਰੇ ਭਰਮਣਾ ਪਾਲਣ ਇਹ ਅੰਦੋਲਨ 19 ਦਿਨ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ ਭਾਵੇਂ ਕੁਝ ਦਾਅਵੇ ਹੁੰਦੇ ਆ ਵੀ ਤੁਹਾਨੂੰ ਅਗਲੇ ਚੋਣ ਜਾਬਤੇ ਵਿੱਚ ਕਿ ਸੀਟਕੇ ਲੈ ਜਾਣਗੇ ਅਸੀਂ ਕਹਿੰਨੇ ਲੈ ਜਣ ਸਾਡਾ ਜਾਊਗਾ ਕੀ ਭਾਵੇਂ ਕੀ ਅੰਦੋਲਨ ਲੰਮਾ ਲੜਨਾ ਸਾਡਾ ਅਣਖ ਦਾ ਸਵਾਲ ਨਹੀਂ ਹੈ ਕੱਲ ਮੰਗਾ ਮੰਨ ਲੈਣ ਅਸੀਂ ਕੱਲ ਮੋਰਚੇ ਬਾਰੇ ਫੈਸਲਾ ਕਰ ਸਕਦੇ ਆ ਭਲਾ ਅਸੀਂ ਕਿਹੜੀਆਂ ਐਮਪੀ ਦੀਆਂ ਟਿਕਟਾਂ ਮੰਨਣੀਆਂ ਵੀ ਸਾਨੂੰ ਚੋਣ ਜਾਬਤੇ ਦਾ ਖਤਰਾ ਅਸੀਂ ਕਰੇ ਪੂਲਿੰਗ ਬੂਥਾਂ ਤੇ ਜਾ ਕੇ ਕੋਈ ਕੈਂਪੇਨ ਕਰਨੀ ਆ ਅਸਲ ਵਿੱਚ ਜਿਨ੍ਹਾਂ ਨੇ ਸੱਤਾ ਹਾਸਲ ਕਰਨੀ ਆ ਉਹ ਸਾਨੂੰ ਚੋਣ ਜਾਬਤੇ ਵਿੱਚ ਕਸੀਟਣਗੇ ਉਹਨਾਂ ਦੀ ਸਮੱਸਿਆ ਵਾ ਸਾਡੀ ਕੋਈ ਸਮੱਸਿਆ ਨਹੀਂ ਹੈਗੀ ਉਹ ਵੇਖ ਲੈਣ ਸਾਡੇ ਨਾਲ ਹੁਣ ਬਹਿ ਕੇ ਮੰਗਾ ਦਾ ਨਫਤਾਰਾ ਕਰਦਣ ਉਹ ਮਰਜ਼ੀ ਆ ਚੋਣ ਜਾਬਤੇ ਤੋਂ ਕਰਦੇ ਨੇ ਚੋਣ ਜਾਬਤੇ ਦੇ ਵਿੱਚ ਕਰ ਲੈਣ ਜਿਵੇਂ ਉਹਨਾਂ ਦਾ ਦਿਲ ਕਰਦਾ ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਅਸੀਂ ਮਾਈਂਡ ਸੈਟ ਕਰ ਰਹੇ ਹਾਂ ਕਿ ਚੋਣ ਜਾਬਤੇ ਦੇ ਵਿੱਚ ਵੀ ਸਿਰਕਸ਼ਤ ਜਾਰੀ ਰੱਖਿਆ ਜਾ ਸਕਦਾ ਵਾ ਫਿਰ ਕੀ ਇਹੋ ਜਬਰ ਸਰਕਾਰ ਉਸ ਵੇਲੇ ਕਰੂਗੀ ਤਾਂ ਸਾਡਾ ਪੱਖ ਪੂਰੀ ਦੁਨੀਆ ਦੇ ਵਿੱਚ ਸਾਫ਼ ਹੋ ਗਿਆ ਵਾ ਕਿ ਭਾਰਤ ਦੀ ਜਮਹੂਰੀਅਤ ਇੱਕ ਮਖੌਟਾ ਵਾ ਜਦੋਂ ਉਹਦਾ ਮਖੌਟਾ ਲਾਹੋਗੇ ਤਾਂ ਉਹਦੇ ਪਿੱਛੇ ਇੱਕ ਡਿਕਟੇਟਰਸ਼ਿਪ ਨਜ਼ਰ ਆਊਗੀ ਜਿਵੇਂ ਸਾਡੇ ਤੇ ਜਿਸ ਕਿਸਮ ਦੀ ਤਾਕਤ ਦੀ ਦੁਰਵਰਤੋਂ ਕੀਤੀ ਗਈ ਆ ਕੱਲਾ ਸਾਡਾ ਇੱਕ ਨੁਕਸਾਨ ਨਹੀਂ ਹੈ ਕਿ ਸਾਡੇ ਸਾਡੇ ਬੰਦੇ ਹੌਣ ਹਰ ਨੌਜਵਾਨ ਸਾਥੋਂ ਖੋਏ ਜਾ ਰਹੇ ਆ ਜਖਮੀ ਕੀਤੇ ਜਾ ਰਿਹਾ ਅੱਖਾਂ ਜਾ ਰਹੀਆਂ ਨੇ ਸਾਡੀ ਆਰਥਿਕਤਾ ਤੇ ਸੱਟ ਮਾਰੀ ਜਾ ਰਹੀ ਹੈ ਆ ਤਿੰਨ ਬਾਟਰ ਸਾਡੇ ਬੰਦ ਆ ਤੁਸੀਂ ਪੰਜਾਬ ਦੀਆਂ ਮੰਡੀਆਂ ਦੇ ਹਾਲਾਤ ਵੇਖੋ ਇੱਕ ਰਾਹ ਖੁੱਲਿਆ ਹੈਗਾ ਤੋਂ ਸਾਡੀ ਬਹੁਤ ਸਾਰੀ ਸਪਲਾਈ ਪੰਜਾਬ ਤੋਂ ਬਾਹਰ ਜਾਣੀ ਹੁੰਦੀ ਆ ਤੇ ਬਾਹਰੋਂ ਸਪਲਾਈ ਪੰਜਾਬ ਚ ਆਉਣੀ ਹੋਈ ਆ ਕੀ ਕੇਂਦਰ ਇਹ ਜਿਹੜੀ ਆਰਥਿਕ ਨੁਕਸਾਨ ਸਾਡਾ ਕਰ ਰਿਹਾ ਉਹਦੀ ਪਰਪਾਈ ਕਰੂਗਾ ਹਰਿਆਣਾ ਜਿਵੇਂ ਫੌਜੀ ਸੌਣੀ ਦੇ ਵਿੱਚ ਬਦਲ ਦਿੱਤਾ ਵਾ ਉਹਦੇ ਦਿਵਾਲੇ ਜਿਵੇਂ ਬੈਰੀਕੇਟਿੰਗ ਆ ਉਹਦਾ ਆਰਥਿਕ ਨੁਕਸਾਨ ਵੀ ਹੋ ਰਿਹਾ ਦਿੱਲੀ ਦੇ ਵਿੱਚ ਜਿਵੇਂ ਤੁਹਾਡਾ ਟਿਕਰੀ ਆ ਆ ਸ਼ੰਭੂ ਬਾਡਰ ਸਿੰਗੂ ਬਾਡਰ ਆ ਗਾਜੀਪੁਰ ਬਾਡਰ ਵੈਸੇ ਜਮ ਕੀਤਾ ਹੋਇਆ ਬੈਠੇ ਅਸੀਂ ਇੱਥੇ ਆ ਉਹ ਦਿੱਲੀ ਵੈਸੇ ਜਾਮ ਕਰਕੇ ਰੱਖੀ ਹੋਇਆ ਹਰਿਆਣੇ ਦੇ ਵਿੱਚੋਂ ਬਹੁਤ ਸਾਰੀ ਸਪਲਾਈ ਦਿੱਲੀ ਜਾਣੀ ਆ ਦਿੱਲੀੋਂ ਆਉਣੀ ਆ ਜਿੰਨਾ ਇਸ ਦੇਸ਼ ਦਾ ਸਾਡੀ ਸਰਕਾਰ ਆਪਣੀ ਗਲਤ ਨੀਤੀ ਕਰਕੇ ਨੁਕਸਾਨ ਕਰ ਰਹੀ ਆ ਕਿ ਉਹ ਪਰਪਾਈ ਕਰੂਗੀ ਕਿ ਅੱਜ ਦੇਸ਼ ਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ ਕੀ ਕੀ ਸਰਕਾਰ ਨੂੰ ਹਾਈਵੇ ਤੇ ਕੰਨਾ ਕੱਢਣ ਦਾ ਕਿੰਨਾ ਨੇ ਅਧਿਕਾਰ ਦਿੱਤਾ ਵਾ ਉਹ ਕਿਹੜੇ ਕਾਨੂੰਨ ਤਹਿਤ ਕਰ ਰਿਹਾ ਕਿਹੜਾ ਕਾਨੂੰਨ ਹੈ ਜਿਹੋ ਜਿਹਾ ਕੰਮ ਕਰਨ ਦੀ ਇਜਾਜ਼ਤ ਉਹਨਾਂ ਨੂੰ ਦੇ ਰਿਹਾ ਹੋਗਾ ਤੋਂ ਤਨਮਨਜੀਤ ਸਿੰਘ ਦੀ ਢੇਸੀ ਜਿਨ੍ਹਾਂ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਹੋਇਆ ਆਪਣੇ ਸ਼ਹੀਦਾਂ ਦੀ ਗੱਲ ਕੀਤੀ ਹੋਈ ਆ ਜੋ ਭਾਰਤ ਜ਼ਬਰ ਕਰ ਰਿਹਾ ਅਸੀਂ ਉਹਦੇ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਆਂ ਆਸ ਰੱਖਦੇ ਆਂ ਜਿੱਥੇ ਵੀ ਲੋਕ ਪੱਖੀ ਦੁਨੀਆ ਦੇ ਵਿੱਚ ਸਰਕਾਰਾਂ ਨੇ ਕੋਈ ਐਮਪੀ ਨੇ ਉਹ ਜ਼ਰੂਰ ਭਾਰਤ ਦੇ ਇਸ ਜ਼ਬਰ ਦਾ ਮੁੱਦਾ ਆਪਦੇ ਮੁਲਕਾਂ ਦੇ ਵਿੱਚ ਜ਼ਰੂਰ ਚੱਕਣਗੇ ਔਰ ਇਹ ਮੋਦੀ ਜੀ ਦੀ ਹੁਣਾਂ ਦੇ ਇੱਕ ਨਲਾਇਕੀ ਕਰਕੇ ਇਸ ਇਸ ਅੰਦੋਲਨ ਨੂੰ ਸਹੀ ਢੰਗ ਨਾਲ ਹੱਲ ਨਾ ਕਰਨ ਕਰਕੇ ਪੂਰੇ ਦੁਨੀਆ ਦੇ ਵਿੱਚ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਔਰ ਸਾਡੇ ਜਿਹੜੇ ਮਾਨਵ ਅਧਿਕਾਰਾਂ ਦਾ ਹਨਨ ਹੋ ਰਿਹਾ ਉਹਨਾਂ ਨੂੰ ਲੈ ਕੇ ਪੂਰੇ ਦੇਸ਼ ਦੀ ਬਦਨਾਮੀ ਹੋ ਰਹੀ ਹੈਗੀ ਆ